ਕਰ ਸਕੀਏ, ਕੁਛ ਆਪਣੀਆਂ ਜਿਹੜੀਆਂ ਜੁਮੇਵਾਰੀਆਂ ਨੂੰ ਨਿਭਾ ਸਕੀਏ, ਠੀਕ ਹੈ ਨਾ? ਸਮਝੇ ਗੱਲ ਨੂੰ? ਲਿਖਿਆ ਆ, ਦਾਊਦ ਕਹਿੰਦਾ ਕਿ ਇਨਸਾਨ ਕੀ ਆ ਕਿ ਤੂੰ ਤੂੰ ਯਾਦ ਕਰੇ ਪਰਮੇਸ਼ਰ ਨੂੰ। ਇਨਸਾਨ ਕੀ ਆ ਕਿ ਤੂੰ ਯਾਦ ਕਰੇ, ਤੇਰੇ ਸਨਮੁਖ ਜਿਹੜਾ ਹੈ। ਪਰ ਪਰਮੇਸ਼ਵਰ ਇਨਸਾਨ ਦੇ ਨਾਲ ਇੰਨਾ ਪਿਆਰ ਕਰਦਾ ਆ ਕਿ ਉਹਦਾ ਪਿਆਰ ਹੀ ਹੈਗਾ ਆ। ਤੇ ਉਹਦਾ ਪਿਆਰ ਦਾ ਅਸੀਂ ਧੰਨਵਾਦ ਇਸ ਤਰ੍ਹਾਂ ਕਰਦੇ ਹਾਂ ਕਿ ਸੰਡੇ ਨੂੰ ਇਕੱਠੇ ਹੋ ਕੇ ਤੇ ਅਹ, ਉਹਦਾ ਉਹਦੀ ਤਾਰੀਫ ਕਰਦੇ ਆ, ਉਹਦੀ ਪ੍ਰਸ਼ੰਸਾ ਕਰਦੇ ਆ ਕਿ ਉਸਨੇ ਸਾਡੇ ਲਈ ਕੀ ਕੁਛ ਕੀਤਾ ਤੇ ਅਸੀਂ ਗਵਾਹੀਆਂ ਦੇ ਵਿੱਚ ਉਹਨੂੰ ਦੱਸਦੇ ਹੈਗੇ। ਸਾਰੇ ਬੋਲੋ ਹਾਲੇਲੂਇਆ। ਤੇ ਜਦੋਂ ਅਸੀਂ ਫਿਰ ਦੱਸਣਾ ਬੰਦ ਕਰ ਦਿੰਦੇ ਆ ਕਿ ਜੋ ਪਰਮੇਸ਼ਰ ਸਾਡੀ ਮਦਦ ਕਰਦਾ ਆ ਕਈ ਤਰੀਕਿਆਂ ਦੇ ਨਾਲ, ਤੇ ਜਦੋਂ ਅਸੀਂ ਉਹਦੇ ਬਾਰੇ ਦੱਸਣਾ ਬੰਦ ਕਰ ਦਿੰਦੇ ਹਾਂ, ਉਹ ਸਾਡੀ ਮਦਦ ਕਰਨਾ ਬੰਦ ਕਰ ਦਿੰਦਾ ਹੈ। ਸਮਝੇ ਗੱਲ? ਜੇ ਅਸੀਂ ਗਵਾਹੀਆਂ ਦੇਣੀਆਂ ਬੰਦ ਕਰ ਦਿੰਦੇ ਹਾਂ ਤਾਂ ਗਾਂਹ ਸਾਡੀ ਹੈਲਪ ਜਿਹੜੀ ਆ, ਉਹ ਮਦਦ ਕਰਨੀ ਕੀ ਕਰ ਦਿੰਦਾ ਹੈ? ਬੰਦ ਕਰ ਦਿੰਦਾ। ਜਿੱਦਾਂ ਜਿੱਦਾਂ ਅਸੀਂ ਇਹਦੀਆਂ ਗਵਾਹੀਆਂ ਦਿੰਦੇ ਹਾਂ, ਉੱਦਾਂ ਉੱਦਾਂ ਉਹ ਸਾਡੀਆਂ ਜ਼ਿਆਦੀਆਂ ਸ- ਜ਼ਿਆਦੀ ਸਹਾਇਤਾ ਕਰਦਾ, ਮਦਦ ਕਰਦਾ। ਬੋਲੋ ਹਾਲੇਲੂਇਆ। ਦਾਊਦ ਨੂੰ ਦੇਖੋ, ਉਹਨੇ ਸਾਰੀ ਬਾਈਬਲ 'ਚ ਆਪਣੀਆਂ ਗਵਾਹੀਆਂ ਦਿੱਤੀਆਂ ਕਿ ਮੈਨੂੰ ਪਰਮੇਸ਼ਰ ਕਿੱਥੋਂ ਕਿੱਥੇ ਲੈ ਕੇ ਆਇਆ, ਹੈ ਨਾ? ਭੇਡਾਂ ਚਾਰਨ ਤੋਂ ਇੱਕ ਰਾਜਾ ਬਣਾਇਆ, ਹੈ ਨਾ? ਉਹਨੇ ਉਹਨੇ ਉਹਦੀਆਂ ਗਵਾਹੀਆਂ ਦਿੱਤੀਆਂ ਪਰਮੇਸ਼ਰ। ਬੋਲੋ ਹਾਲੇਲੂਇਆ। ਤੇ ਸ਼ੈਤਾਨ ਕੀ ਕਰਦਾ? ਸਾਡੀਆਂ ਗਵਾਹੀਆਂ ਨੂੰ ਖਰਾਬ ਕਰਦਾ ਹੈ ਨਾ। ਤੇ ਇਸੇ ਕਰਕੇ ਸਾਨੂੰ ਜਿਹੜੀਆਂ ਗਵਾਹੀਆਂ ਦੇਣੀ ਚਾਹੀਦੀਆਂ ਆ। ਸੋ ਪਰਮੇਸ਼ਰ ਤੇ ਜੇ ਆਪਾਂ ਗਵਾਹੀਆਂ ਦੇਣੀਆਂ ਤਾਂ ਪਰਮੇਸ਼ਰ ਤੇ ਸਾਨੂੰ ਹੋਣ ਵਾਲੀਆਂ ਵੀ ਗੱਲਾਂ ਸਾਰੀਆਂ ਦੱਸਦੇ। ਸਾਰੇ ਬੋਲੋ ਹਾਲੇਲੂਇਆ। ਤੇ ਪਰਮੇਸ਼ਰ ਆਉਣ ਵਾਲੇ ਦਿਨਾਂ ਵਿੱਚ ਆਪਣੇ ਲੋਕਾਂ ਦੀ ਕੀ ਕਰੇਗਾ? ਮਦਦ ਕਰੇਗਾ। ਉਹਨਾਂ ਦੇ ਘਰ ਬਣਨ ਵਿੱਚ ਕੀ ਕਰੇਗਾ? ਸਹਾਇਤਾ ਕਰੇਗਾ, ਠੀਕ ਹੈ ਨਾ? ਤੇ ਕੰਮਕਾਰ ਵਿੱਚ ਕੀ ਕਰੇਗਾ ਪਰਮੇਸ਼ਰ? ਸਹਾਇਤਾ ਕਰੇਗਾ। ਤੇ ਕੰਮ ਮਿਲਣਗੇ, ਕਾਰੋਬਾਰ ਵਧਣਗੇ, ਪਰਮੇਸ਼ਰ ਦਾ ਆਤਮਾ ਦਿੰਦਾ ਆ, ਔਰ ਸਰੀਰਕ ਤੰਦਰੁਸਤੀ ਮਿਲੇਗੀ, ਔਰ ਪਰਮੇਸ਼ਰ ਹਰ ਤਰ੍ਹਾਂ ਦੀਆਂ ਨਾਲ ਸਾਡੀ ਸਹਾਇਤਾ ਕਰੇਗਾ। ਬੋਲੋ ਹਾਲੇਲੂਇਆ। ਇੱਕ ਵਾਰੀ ਹੱਥ ਉਠਾਓ। ਅਹ ਉਹ ਸਨੀ ਨਾਮ ਦਾ ਵਿਅਕਤੀ ਆ ਚੰਡੀਗੜ੍ਹ ਮੋਹਾਲੀ ਤੋਂ, ਆਪਾਂ ਸਾਰੇ ਉਹਨਾਂ ਦੇ ਹੱਥ ਉਠਾਈਏ ਤੇ ਪਰਮੇਸ਼ਰ ਉਹਨਾਂ ਦੀ ਸਹਾਇਤਾ ਕਰੇ। ਬੋਲੋ ਹਾਲੇਲੂਇਆ। ਖੁਦਾ ਕਹਿੰਦਾ ਉਹਨਾਂ ਲਈ ਪ੍ਰਾਰਥਨਾ ਕਰੋ ਤਾਂ ਕਿ ਪਰਮੇਸ਼ਰ ਉਹਨਾਂ ਦੀ ਮਦਦ ਕਰੇ, ਸਹਾਇਤਾ ਕਰੇ, ਉਹਨਾਂ ਦੇ ਪਰਿਵਾਰ ਵਿੱਚ ਪਰਮੇਸ਼ਰ ਕਿਰਪਾ ਕਰੇ ਔਰ ਪਤੀ ਪਤਨੀ ਦੇ ਝਗੜੇ ਦੇ ਵਿੱਚ ਅਹ, ਸ਼ੈਤਾਨ ਨੂੰ ਦੂਰ ਕਰੇ ਯਿਸੂ ਦੇ ਨਾਮ 'ਚ। ਬੋਲੋ ਹਾਲੇਲੂਇਆ। ਸੋ ਇਸੇ ਤਰ੍ਹਾਂ ਪਰਮੇਸ਼ਰ ਸਾਡੀ ਮਦਦ। ਸੋ ਪਿਛਲੇ ਐਤਵਾਰ, ਪਿਛਲੇ ਹਫਤੇ ਸਾਰਾ।
ਅੱਜ ਪੂਰਾ ਦਿਨ ਆਪਾਂ ਨੂੰ ਖੁਦਾ ਨੇ ਸੰਭਾਲ ਕੇ ਰੱਖਿਆ, ਸਾਡੀ ਮਦਦ ਕੀਤੀ, ਸਾਡੀ ਸਹਾਇਤਾ ਕੀਤੀ ਹੈ। ਅਸੀਂ ਪਰਮੇਸ਼ਰ ਦਾ ਖਾਸ ਕਰਕੇ ਧੰਨਵਾਦ ਕਰਦੇ ਹਾਂ। ਬੋਲੋ ਹਾਲੇਲੂਇਆ।
ਹਾਲੇਲੂਇਆ।
ਕੁਛ ਅੱਜ ਆਪਾਂ ਵਚਨ ਵਿੱਚ ਸਿੱਖਾਂਗੇ ਕਿ ਸਾਨੂੰ ਪਰਮੇਸ਼ਰ ਨਾਲ ਵੱਧ ਤੋਂ ਵੱਧ ਪਿਆਰ ਕਰਨਾ ਚਾਹੀਦਾ ਆ, ਆਪਣੇ ਕੰਮ ਦੇ ਨਾਲ ਨਾਲ ਖੁਦਾ ਨੂੰ ਟਾਈਮ ਦੇਣਾ ਚਾਹੀਦਾ ਆ ਤੇ ਉਹ ਕੀ ਕਰੇਗਾ? ਸਾਡੀ ਮਦਦ ਕਰੇਗਾ, ਸਾਡੀ ਸਹਾਇਤਾ। ਬੋਲੋ ਹਾਲੇਲੂਇਆ।
ਹਾਲੇਲੂਇਆ।
ਤੇ ਬਾਕੀ ਆਪਾਂ ਨੂੰ ਇਹ ਆਪਣੇ ਦੇਸ਼ ਲਈ ਦੁਆ ਕਰਨੀ ਚਾਹੀਦੀ ਹੈ ਕਿ ਸਾਡਾ ਦੇਸ਼ ਜਿਹੜਾ ਆ ਅੱਗੇ ਵਧੇ, ਦੇਸ਼ ਦੇ ਵਿੱਚ ਜਿਹੜੇ ਲੋਕ ਜਿਹੜੇ ਪ੍ਰਭੂ ਯਿਸੂ ਮਸੀਹ ਨੂੰ ਜਾਣਨ ਦੇ ਉੱਤੇ ਵਿਸ਼ਵਾਸ ਕਰਨ ਪ੍ਰਭੂ ਯਿਸੂ, ਔਰ ਤਾਂ ਕਿ ਸਾਰੇ ਲੋਕ ਭਾਰਤ ਦੇਸ਼ ਵਿੱਚ ਪ੍ਰਭੂ ਯਿਸੂ ਮਸੀਹ ਨੂੰ ਸਾਰੇ ਲੋਕ ਗ੍ਰਹਿਣ ਕਰਨ ਔਰ ਇਹ, ਅਹ, ਦੇਸ਼ ਜਿਹੜਾ ਆ ਹੋਰ ਵੀ ਅੱਗੇ ਵਧਦਾ ਜਾਵੇ ਤੇ ਤਰੱਕੀ ਕਰੇ। ਬੋਲੋ ਹਾਲੇਲੂਇਆ।
ਹਾਲੇਲੂਇਆ।
ਸੇ ਸੋ ਜਿੱਦਾਂ ਜਿੱਦਾਂ ਪ੍ਰਭੂ ਯਿਸੂ ਮਸੀਹ ਦੇ ਉੱਤੇ ਇਸ ਦੇਸ਼ ਵਿੱਚ ਲੋਕ, ਅਹ, ਆ ਰਹੇ ਤਾਂ ਉਦੋਂ ਦਾ ਪਰਮੇਸ਼ਵਰ ਆਪਣੇ ਭਾਰਤ ਦੇਸ਼ ਨੂੰ ਤਰੱਕੀ ਅਤੇ ਕਾਮਯਾਬੀਆਂ ਦਿੰਦਾ ਜਾ ਰਿਹਾ ਹੈ। ਬੋਲੋ ਹਾਲੇਲੂਇਆ।
ਹਾਲੇਲੂਇਆ।
ਠੀਕ ਹੈ ਨਾ? ਹੁਣ ਦੇਖੋ ਕਿੰਨਾ ਵਧੀਆ ਸਮਾਂ ਆਏਗਾ ਆ। ਪਹਿਲਾਂ ਤੁਹਾਨੂੰ ਇਹ ਚਿੱਠੀ।